ਅੱਜ ਮੇਰਾ ਇਹਨਾਂ ਨੇ ਸਤਿਆਨਾਸ਼ ਮਾਰਤਾ। ਗਾ ਰਜੀ ਕਰੀ। ਅੱਜ ਨਾ ਮੈਂ ਗਜਰੇਲਾ ਖਾ ਕੇ ਹੀ ਸੌਂਗੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕਰਿਆ ਹੈਗਾ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਮੈਂ ਬਣਾ ਰਹੀ ਹਾਂ ਅੱਜ ਗਜਰੇਲਾ। ਰਾਤ ਦਾ ਟਾਈਮ ਹੋਇਆ ਹੋਇਆਗਾ ਸਵਾ ਨੌ, ਸਾਢੇ ਨੌ ਹੋਣ ਵਾਲੇ ਨੇਗੇ। ਸਾਢੇ ਨੌ ਵਜੇ ਸ਼ੁਰੂ ਕਰੂੰਗੀ। ਹੁਣ ਦੇਖਦੇ ਹਾਂ ਕਿੰਨੇ ਵਜੇ ਤੱਕ ਗਜਰੇਲਾ ਬਣਦਾ। ਹਜੇ ਮੈਂ ਗਾਜਰਾਂ ਗ੍ਰਾਈਂਡ ਕਰ ਰਹੀ ਹਾਂਗੀ, ਬਟ ਟਾਈਮ ਲੱਗੂਗਾ। ਤੇ ਆਪਣੇ ਘਰ ਭੱਠੀ ਵੀ ਨਹੀਂ ਸੀਗੀ, ਬਹੁਤ ਟਾਈਮ ਹੋ ਗਿਆ ਸੀਗਾ। ਰੋਜ਼ ਹੀ ਸੋਚ ਲੈਂਦੇ ਸੀ ਅੱਜ ਲੈ ਕੇ ਆਵਾਂਗੇ, ਅੱਜ ਲੈ ਕੇ ਆਵਾਂਗੇ। ਅੱਜ ਸਾਨੂੰ ਨੌ ਰਾਤ ਨੂੰ ਨੌ ਵਜੇ ਟਾਈਮ ਮਿਲਿਆ ਹੈਗਾ, ਉਹ ਵੀ ਭੱਠੀ ਲਿਆਉਣ ਦਾ। ਹੁਣ ਉਹ ਤੇ ਮਿੱਠੀ ਜਿਹੀ ਚੀਜ਼ ਬਣਾ ਕੇ, ਸਵੀਟ ਸਵੀਟ ਡਿਸ਼ ਬਣਾ ਕੇ ਮੂੰਹ ਮਿੱਠਾ ਕਰਾਉਣਾ ਤੁਹਾਡਾ ਸਾਰਿਆਂ ਦਾ। ਚਲੋ ਮੇਰੇ ਨਾਲ। ਹਜੇ ਨਾ ਮੈਂ ਇੰਨਾ ਕੀ ਕਰਿਆ ਗਾ ਕੱਦੂਕਾਸ਼, ਥੱਕ ਗਈ ਮੈਂ ਤਾਂ, ਮੇਰੀ ਤਾਂ ਬਾਂਹ ਦੁਖਣ ਲੱਗ ਗਈ। ਬਹੁਤ ਟਾਈਮ ਲੱਗੂ, ਇੰਨੀਆਂ ਗਾਜਰਾਂ ਪਈਆਂ ਨੇਗੀਆਂ, ਹਜੇ ਟਾਈਮ ਲੱਗੂਗਾ ਹਜੇ। ਮੇਰੀ ਜੀਭ ਉਹ ਹੋਈ ਜਾਂਦੀ ਵੀ ਕਦੋਂ ਮੈਂ ਖਾ ਲਾਂ ਬਣਾ ਕੇ ਜਿਹੜੀ ਹੈ। ਮੇਰਾ ਜੀ ਕਰੀ ਜਾਂਦਾ ਅੱਜ ਨਾ ਮੈਂ ਗਜਰੇਲਾ ਖਾ ਕੇ ਹੀ ਸੌਂਗੀ, ਓਨਾ ਚਿਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਫਿਰ। ਮੈਂ ਨਾ ਕਦੇ ਰੋਟੀ ਪਕਾਉਣ ਲਈ ਮੂਲੀਆਂ ਗ੍ਰਾਈਂਡ ਨਹੀਂ ਕਰੀਆਂ ਹੈਗੀਆਂ। ਅੱਜ ਮੇਰੇ ਇਹਨਾਂ ਨੇ ਸਤਿਆਨਾਸ਼ ਮਾਰਤਾ ਗਾਜਰਾਂ ਗ੍ਰਾਈਂਡ ਕਰਾ ਕਰਾ ਕੇ ਮੇਰੇ ਤੋਂ। ਮੇਰੀ ਜਾਨ ਨਿਕਲੀ ਪਈ ਹੈ ਕਿ ਘੰਟਾ ਹੋ ਗਿਆ, ਮੇਰੇ ਤੋਂ ਚਾਰ ਕਿਲੋ ਗਾਜਰਾਂ ਨਹੀਂ ਗ੍ਰਾਈਂਡ ਕਰੀਆਂ ਗਈਆਂ ਹੈਗੀਆਂ। ਇੱਕ ਘੰਟਾ ਹੋ ਗਿਆ ਲੱਗੀ ਨੂੰ ਮੈਨੂੰ, ਹਜੇ ਇੰਨੀਆਂ ਪਈਆਂ ਨੇ ਦੋ ਕਿਲੋ ਦੇ ਲਵੇ। ਮੈਨੂੰ ਐਂ ਲੱਗਦਾ ਗਾ ਕੱਲ੍ਹ ਨੂੰ ਤਾਂ ਮੈਂ ਬਾਰਾਂ ਵਜੇ ਉੱਠੂੰਗੀ। ਇੱਕ ਮੂਲੀ ਗ੍ਰਾਈਂਡ ਕਰਨ ਲਈ ਨਾ ਮੈਂ ਹਾੜੇ ਕੱਢਦੀ ਫਿਰੀ ਜਾਂਦੀ ਹੁੰਦੀ ਆ ਵੀ ਕੋਈ ਜਾਣਾ ਮੂਲੀ ਗ੍ਰਾਈਂਡ ਕਰ ਦੋ, ਮੈਂ ਪਰੌਂਠੇ ਬਣਾਉਣੇ ਨੇ, ਪਰੌਂਠੇ ਬਣਾਉਣੇ। ਬਸ ਗਾਇਸ, ਕੁਛ ਨਾ ਪੁੱਛੋ ਗਾਇਸ ਵੀਰੇ, ਮੀਨੂ ਵਾਂਗੂ ਗਾਇਸ ਵੀਰੇ ਕੁਛ ਨਾ ਪੁੱਛੋ ਹੁਣ ਮੈਨੂੰ, ਮੇਰਾ ਹਾਲ ਬੁਰਾ ਹੀ ਹੈਗਾ।
ਹੁਣ ਪਤਾ ਲੱਗਦਾ ਕਿੰਨੀ ਮਿਹਨਤ ਹੁੰਦੀ ਆ ਗ੍ਰਾਈਂਡ ਕਰਨ ਤੇ।
ਤਾਂ ਖਾਣਾ ਹੀ ਸੌਖਾ ਹੈਗਾ, ਕੌਲੀਆਂ 'ਚ ਪਾ ਕੇ ਉਹ ਵੀ ਗਰਮ ਗਰਮ ਕਰਕੇ। ਆਪਣੀ ਤਾਂ ਬੱਸ ਹੋ ਗਈ ਗਾਜਰਾਂ ਨੂੰ ਗ੍ਰਾਈਂਡ ਕਰਦੇ ਕਰਦਿਆਂ ਦੀ। ਆਪਾਂ ਨੇ ਤਾਂ ਸਮਾਤੀਆਂ ਇੰਨੀਆਂ ਕੁ ਗਾਜਰਾਂ ਨੇ, ਹੁਣ ਕੋਈ ਕਹਿ ਨਹੀਂ ਸਕਦਾ। ਤਿੰਨ, ਛੇ, ਨੌ, ਦਸ, ਗਿਆਰਾਂ, ਸਿਰਫ ਓਨਲੀ ਗਿਆਰਾਂ ਗਾਜਰਾਂ ਨੇ।
ਫਿਰ ਵੀ ਕਰਦਾ ਨਹੀਂ।
ਬਾਂਹ ਦੁਖਣ ਲੱਗ ਗਈ ਮੇਰੀ, ਇੰਨੀਆਂ ਕੁ ਕਰਤੀਆਂ ਮੈਨੇ।
ਇਹ ਸਣੀਆਂ
ਦੇਖੋ
ਇੱਧਰ ਦੇਖ ਰੋਮੀ ਆ, ਇਹਦੀ ਵੀ ਬਣਾ ਲਓ ਵੀਡੀਓ ਮੇਰੇ
ਡੇਢ ਦੋ ਕਿਲੋ ਨੇ।
ਮੇਰੀ ਸੱਸ ਵਾਲੀ ਬਾਲਟੀ ਪੌਣੀ ਕੁ ਕਰਤੀ ਮੈਨੇ।
ਕਾਕੇ ਦੀ। ਇਹਦੀ ਵੀ ਬਣਾ ਲਓ।
ਇੰਨੀ ਨਹੀਂ ਪੱਕੀ ਲਾ।
ਆਪਾਂ ਕੱਟ ਰਹੇ ਹੈਗੇ ਕਾਜੂ, ਬਦਾਮ, ਦਾਖਾਂ।
ਦੇਖ,
ਭੱਠੀ ਵੀ ਚਲਾ ਦੇ ਹੁਣ।
ਬਹੁਤ ਹੈ ਠੇਕੇਦਾਰ, ਇੰਨਾ ਕਿੰਨਾ ਕਰਨਾ ਆਪਾਂ ਨੇ।
ਹੂੰ ਹੂੰ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਦੂਧ। ਕਿ ਪਹਿਲਾਂ ਉਹ ਗਾਜਰਾਂ ਭੁੰਨਣੀਆਂ ਨੇਗੀਆਂ?
ਗਾਜਰਾਂ
ਪਹਿਲਾਂ ਇਹਦੇ 'ਚ ਗਾਜਰਾਂ ਭੁੰਨਾਂਗੇ ਆਪਾਂ।
ਗਾਜਰਾਂ ਕਿੱਥੇ?
ਹਲਕੀਆਂ ਜਿਹੀਆਂ ਗਾਜਰਾਂ ਜਦੋਂ ਭੁੱਜ ਗਈਆਂ ਨਾ, ਫਿਰ ਇਹਦੇ 'ਚ ਦੁੱਧ ਪਾਵਾਂਗੇ।
ਅੱਧੀ ਰਾਤ ਹੋ ਗਈ ਗਾਇਸ, ਦਸ ਵੱਜ ਗਏ, ਬਾਰਾਂ ਵਜਾਣਗੇ ਇਹ।
ਦਸ ਵੱਜ ਕੇ ਇੱਕ ਘੰਟਾ ਲੱਗ ਗਿਆ ਪੂਰਾ ਗਾਜਰਾਂ ਉਹ ਕਰਨ ਵਾਸਤੇ, ਗ੍ਰਾਈਂਡ ਕਰਨ ਵਾਸਤੇ।
ਬਸ ਇੰਨੀਆਂ ਕੀ ਨੇ।
ਥੋੜ੍ਹੀਆਂ ਨੇ ਗਾਜਰਾਂ।
ਗਾਜਰਾਂ ਥੋੜ੍ਹੀਆਂ ਹੀ ਨੇ ਫਿਰ।
ਕਿੰਨੇ ਆਪਾਂ ਕੀ ਕਰਨਾ ਆ ਗਿਆ।
ਭਾਫਾਂ ਦੇ ਵਿੱਚ ਨਾ ਪਤਾ ਵੀ ਨਹੀਂ ਲੱਗ ਰਿਹਾ ਹੈਗਾ। ਹਜੇ ਤਾਂ ਇਹਦੇ ਵਿੱਚ ਦੁੱਧ ਪਾਉਣਾ ਹੈਗਾ। ਹਜੇ ਤਾਂ ਗਾਜਰਾਂ ਦੀ ਭੁਨਾਈ ਚੱਲ ਰਹੀ ਹੈ। ਇੱਧਰ ਮੈਨੇ ਕਾਜੂ ਬਦਾਮਾਂ ਦੀ ਕਟਿੰਗ ਕਰਕੇ ਰੱਖ। ਕਿਹਦਾ ਕਿਹਦਾ ਮੇਰੇ ਵਾਂਗੂ ਬਹੁਤ ਜ਼ਿਆਦਾ ਜੀ ਕਰ ਰਿਹਾ ਹੈਗਾ ਖਾਣ ਨੂੰ? ਮੇਰਾ ਤਾਂ ਬਹੁਤ ਕਰ ਰਿਹਾ, ਛੇਤੀ ਛੇਤੀ ਬਣੇ ਤੇ ਮੈਂ ਖਾਵਾਂ। ਨਹੀਂ ਆਹ ਟਾਈਮ ਨੂੰ ਤਾਂ ਮੈਂ ਬਿਸਤਰੇ 'ਚ ਬੈਠੀ ਹੁੰਦੀ ਹੈਗੀ, ਅੱਜ ਮੈਂ ਬਾਹਰ ਬੈਠੀ ਹਾਂ। ਹੂੰ ਆਹ ਤਾਂ ਪੂਰੀ ਪਾ ਦਾਂ, ਐ ਹਿਲਾ ਹਿਲਾ ਕੇ ਪਾਵਾਂ ਇਹਨੂੰ।
ਹੂੰ ਹੂੰ ਪਾ ਦੇ ਪਾ
ਲਓ ਵੀ ਆਪਾਂ ਨੇ ਹੁਣ ਚੀਨੀ ਪਾ। ਮੇਰਾ ਤਾਂ ਜੀ ਕਰਦਾ ਚੀਨੀ ਤੇ ਗਾਜਰਾਂ ਹੀ ਖਾ ਲਾਂ ਕਦੇ।
ਦੇ, ਜ਼ਿਆਦਾ ਨਾ ਪਾਈ, ਅੱਧੀ ਪਾਈ ਹੈ, ਡੇਢ ਕਿਲੋ ਦੀ ਬਹੁਤ। ਬਸ ਬਸ ਬਸ,
ਘੱਟ ਲੱਗਦੀ ਹੈ,
ਬਹੁਤ ਹੈ। ਇਹੀ ਕਰਕੇ ਮੈਂ ਕਹਿੰਦਾ ਨਹੀਂ ਬਣਦੀ, ਘੱਟ ਤਾਂ ਰਹਿਣਾ।
ਮੰਨ ਲਾ ਮੇਰੀ ਗੱਲ, ਘੱਟ ਲੱਗਦੀ ਹੈ। ਨਹੀਂ ਕਿਤੇ ਹੋਰ ਮਗਰੋਂ ਉੱਤੋਂ ਦੀ ਗਜਰੇਲਾ ਖਾ ਕੇ ਚੀਨੀ ਦੇ ਫੱਕੇ ਮਾਰਨੇ ਪਿਆ ਕਰਨ ਹਨਾ।
ਉਹ ਨਹੀਂ ਨਹੀਂ, ਬਹੁਤ ਹੈ, ਜ਼ਿਆਦਾ ਪਾਈ
ਦੁੱਧ ਪਾ ਦਾਂ ਵਿੱਚ ਸਾਰਾ ਕੁਝ ਹੀ ਕੜੀ ਜਾਊਗਾ ਹੈ, ਹੋਰ ਫਿਰ ਇਕੱਠਾ ਹੀ ਕੜੀ ਜਾਊਗਾ।
ਪਾ ਦੇ।
ਨਹੀਂ ਫਿਰ ਐ ਹੁਣ ਕੱਲੇ ਕੱਲੇ ਥੋੜਾ ਬਣਾਵਾਂਗੇ।
ਮਲਾਈ ਵੀ ਵਿੱਚ ਕਰਨੀ। ਓਏ ਹੋਏ ਹੋਏ ਹੋਏ,
ਚਮਚਾ ਚੱਕ ਲਾਂ।
ਸਾਈਡ ਤੋਂ ਕੱਟ ਕੇ ਕਰ।
ਲਓ ਵੀ, ਆਪਾਂ ਹੁਣ ਦੁੱਧ ਵੀ ਪਾਤਾ।
ਵਿੱਚ ਬਹੁਤ ਹੀ ਆ, ਥੱਲੋਂ ਫੁੱਟ ਕੇ ਇਕੱਠਾ। ਚੱਲ ਠੀਕ ਹੈ।
ਕਿਲੋ ਕੁ ਦੁੱਧ ਹੋਰ ਪਾ ਦਾਂ ਇਹਦੇ ਚ?
ਨਾ, ਬਹੁਤ ਦੁੱਧ ਤੇਰੇ ਸਾਹਮਣੇ ਪਹਿਲੀ ਵੱਧ ਫਿਰ ਤਾਂ।
ਹੈਂ?
ਬਹੁਤ ਦੁੱਧ, ਪਹਿਲੀ ਬਹੁਤ ਹੈ।
ਦੁੱਧ ਆਪਾਂ ਨੇ ਦਿੱਤਾ ਇਹਦੇ ਚ ਪਾ।
ਪਾਪਾ ਨੂੰ ਸਟੂਲ ਲਿਆ ਕੇ ਦੇ ਦੋ ਕੋਈ ਬਹਿਣ ਨੂੰ।
ਬਸ ਲੋੜ ਹੀ ਨਹੀਂ।
ਸਟੂਲ ਦੀ ਜ਼ਰੂਰਤ ਹੀ ਨਹੀਂ ਹੈਗੀ।
ਉਹ ਠੰਡੀਆਂ ਨੇ ਪੌੜੀਆਂ।
ਨਹੀਂ, ਠੰਡੇ ਨਹੀਂ ਹੈਗੀ।
ਕਿਹੜੀ ਠੰਡ ਹੈ? ਤੈਨੂੰ ਅੰਦਰ ਵਿਹਲੀ ਬੈਠੀ ਨੂੰ ਠੰਡ ਲੱਗੀ ਜਾਂਦੀ ਹੈ, ਠੰਡ ਨਹੀਂ ਹੈਗੀ ਇੰਨੀ।
ਠੰਡ ਹੈ ਨਹੀਂ।
ਹੁਣ ਤਾਂ ਜਲਦੀ ਨਿਕਲ ਜੂਗਾ। ਲੱਗ ਜਾਣਗੇ।
ਲੈ ਦੇਖ।
ਹਜੇ ਪਾਣੀ ਹੋਰ ਸੁਕਾਉਣਾ ਪਊਗਾ ਗਾੜਾ।
ਇਹ ਅੱਧ ਵਿਚਾਲੇ ਨੀਂਦਾਂ 'ਚ ਹੀ ਫਿਰਦੇ ਨੇ।
ਨੀਂਦ ਵੀ ਆਉਣ ਲੱਗ। ਬਾਰਾਂ ਵੱਜਣ ਵਾਲੇ ਹੋ ਗਏ ਗਾਇਸ, ਪੂਰੇ ਬਾਰਾਂ ਵੱਜਣ ਵਾਲੇ ਹੋ ਗਏ।
ਨਹੀਂ, ਗਿਆਰਾਂ ਗਿਆਰਾਂ।
ਸਾਡੀਆਂ ਸਾਡੀਆਂ ਜੀਭਾਂ ਦੇਖ ਲਓ ਸਾਨੂੰ।
ਸਾਢੇ ਕੁ ਗਿਆਰਾਂ ਹੋ ਗਏ ਮੇਰੇ ਹਿਸਾਬ ਨਾਲ।
ਇਹ ਜਿਹੜੀ ਸਾਡੀ ਜੀਭ ਆ ਨਾ, ਇਹ ਸਾਨੂੰ ਅੱਜ ਜਾਗਦੇ ਰੱਖ ਰਹੀ ਹੈ, ਨਹੀਂ ਤਾਂ ਹੁਣ ਨੂੰ ਘਰਾੜੇ ਵੱਜਦੇ ਹੁੰਦੇ ਨੇ। ਬਸ ਹੁਣ ਤਾਂ ਥੋੜੀ ਜਿਹੀ ਕਸਰ ਹੈ, ਲਵੇ ਲਿਆ ਕੇ
ਹੂੰ।
ਬਾਬੇ ਦਾ ਕੱਢ ਕੇ ਰਸ ਮੈਨੂੰ ਵੀ ਦੇ ਜਾ ਮਾੜਾ ਜਿਹਾ। ਲਓ ਜੀ, ਹੋ ਗਿਆ ਆਪਣਾ ਗਜਰੇਲਾ ਤਿਆਰ ਤੇ ਆਪਾਂ ਹੁਣ ਖਾਣ ਲੱਗੇ ਆਂਗੇ। ਬਾਰਾਂ ਵੱਜ ਗਏ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਨਾਲ।